ਸੰਤ ਰਾਮਾਨੰਦ ਜੀ ਦੇ ਸ਼ਹੀਦੀ ਦਿਵਸ ਮੌਕੇ ਜਿੱਥੇ ਦੇਸ਼ ਭਰ ਵਿੱਚ ਉਹਨਾਂ ਨੂੰ ਯਾਦ ਕੀਤਾ ਗਿਆ, ਉੱਥੇ LAW GATE ਮਹੇੜੂ ਵਿਖੇ ਇਲਾਕੇ ਦੀ ਸਮੂਹ ਸੰਗਤ ਅਤੇ ਨੌਜਵਾਨਾਂ ਵੱਲੋਂ ਇਕੱਠਿਆਂ ਹੋ ਮਹਾਰਾਜ ਜੀ ਨੂੰ ਯਾਦ ਕਰਦਿਆਂ ਪਹਿਲਾਂ ਉਹਨਾਂ ਨੂੰ ਸ਼ਰਧਾ ਸੁਮਨ ਭੇਂਟ ਕੀਤੇ ਗਏ। ਉਪਰੰਤ ਸਰਬੱਤ ਦੇ ਭਲੇ ਦੀ ਅਰਦਾਸ ਬੇਨਤੀ ਤੋਂ ਬਾਅਦ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਤੇ ਛੋਲੇ ਪੂਰੀਆਂ ਦੇ ਲੰਗਰ ਵੀ ਲਗਾਏ ਗਏ। ਦਿਖਾਉਂਦੇ ਹਾਂ ਪੂਰੀ ਵੀਡੀਓ। AAYEENA TV ਤੋਂ ਹਰੀਸ਼ ਭੰਡਾਰੀ ਦੀ ਰਿਪੋਰਟ। ਸਰ, LAW GATE ਮਹੇੜੂ ਵਿਖੇ ਲੰਗਰ ਔਰ ਛਬੀਲ ਲਗਾਈ ਗਈ ਹੈਗੀ ਹੈ, ਥੋੜ੍ਹੀ ਜਾਣਕਾਰੀ ਦਿਓ।
ਜੈ ਗੁਰਦੇਵ, ਧੰਨ ਗੁਰਦੇਵ।
ਜੀ।
ਅੱਜ ਸੰਤ ਰਾਮਾਨੰਦ ਜੀ ਦਾ ਸ਼ਹੀਦੀ ਦਿਹਾੜਾ ਹੈ ਜੀ, 25 ਮਈ, ਉਹਨਾਂ ਦੀ ਯਾਦ ਨੂੰ ਸਮਰਪਿਤ ਆ, ਜੋ ਕਿ ਇੱਥੇ ਦੀਆਂ ਲੋਕਲ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਅੱਜ ਲੰਗਰ ਤੇ ਛੋਲੇ ਪੂਰੀਆਂ ਦਾ ਜੋ ਸਾਰਾ ਹੀ ਪ੍ਰਬੰਧ ਸੱਜਣਾਂ ਸਾਰਿਆਂ ਨੇ ਰਲ ਮਿਲ ਕੇ ਕੀਤਾ ਹੈ।
ਜੀ।
ਤਾਂ ਬੜੇ ਉਤਸ਼ਾਹ ਦੇ ਨਾਲ ਸਾਰੀ ਸੰਗਤ ਨੇ ਸਾਥ ਦਿੱਤਾ ਆ ਤੇ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ।
ਸਰ, ਪਿੱਛੇ ਦੇਖਿਆ ਸੀ ਵੀ ਕਾਫੀ ਸੇਵਾਦਾਰ ਹੈਗੇ, ਜਿਹਨਾਂ 'ਚ ਖਾਸ ਤੌਰ ਤੇ ਨੌਜਵਾਨ ਹੈਗੇ ਆਪਣੇ ਹੈਗੇ ਆ, ਜਿਨ੍ਹਾਂ ਵਿੱਚ ਪਿੰਡ ਮਹੇੜੂ ਦੇ ਵਿੱਚ ਹੋਰ ਆਸ-ਪਾਸ ਦੇ ਇਲਾਕੇ ਦੇ ਕਿਸ ਕਿਸ ਦਾ ਸਹਿਯੋਗ ਰਿਹਾ ਸਾਰੇ ਲੰਗਰ ਵਿੱਚ?
ਇਸ ਦੇ ਵਿੱਚ ਜੀ ਸਾਡੇ ਠੇਕੇਦਾਰ ਜੀਤਾ ਜੀ ਆ, ਦਿਲਬਾਗ ਜੀ ਆ ਤੇ ਸਾਡੇ ਲੋਕਲ ਸੱਜਣ ਮਿੱਤਰ ਜੋ ਓਨਰ ਆ ਪੀਜੀਆਂ ਦੇ, ਜਿਨ੍ਹਾਂ ਦੇ ਕਈਆਂ ਸਾਨੂੰ ਨਾਮ ਵੀ ਨਹੀਂ ਪਤਾ, ਉਹ ਸਾਰੇ ਸੱਜਣ ਜਿਨ੍ਹਾਂ ਸਾਨੂੰ ਨਹੀਂ ਵੀ ਪਤਾ ਸੀ, ਉਹਨਾਂ ਨੇ ਵੀ ਸਾਡਾ ਰਲ ਮਿਲ ਕੇ ਸਹਿਯੋਗ ਦਿੱਤਾ ਆ ਤੇ ਅਸੀਂ ਉਹਨਾਂ ਦਾ ਬੜਾ ਧੰਨਵਾਦ ਕਰਦੇ ਹਾਂ ਜੀ।
ਜੀ।
ਆਉਣ ਵਾਲਾ ਟਾਈਮ ਵੀ ਜਿਹੜਾ ਆ, ਇਹ ਤੋਂ ਵੱਧ ਚੜ੍ਹ ਕੇ ਸਹਿਯੋਗ ਦੇਣਗੇ।
ਸੋ ਸਰ, ਪਿੱਛੇ ਹੀ ਫੋਟੋ ਦੇਖੀ ਸੀਗੀ ਕਿ ਕੌਮ ਦੇ ਮਹਾਨ ਸ਼ਹੀਦ ਜਿਹੜੇ ਹੈਗੇ ਆ ਸੰਤ ਰਾਮਾਨੰਦ ਜੀ, ਔਰ ਇਹਨਾਂ ਨੂੰ ਸਮਰਪਿਤ ਲੰਗਰ ਲਗਾਏ ਗਏ ਹੈਗੇ ਆ। ਕੀ ਲੱਗਦਾ ਹੈ ਕਿ ਸੰਤਾਂ ਮਹਾਂਪੁਰਸ਼ ਦੀ ਕੁਰਬਾਨੀ ਨੂੰ ਆਪਾਂ ਕਦੀ ਭੁਲਾ ਨਹੀਂ ਸਕਦੇ? ਇਹਨਾਂ ਦੀ ਵਿਚਾਰਧਾਰਾ ਨੂੰ ਕਿਸ ਤਰ੍ਹਾਂ ਆਪਣੇ ਜੀਵਨ ਵਿੱਚ ਅਪਣਾਉਣਾ ਚਾਹੀਦਾ?
ਦੇਖੋ, ਜਿਹੜੀ ਸੰਤਾਂ ਦੀ ਵਿਚਾਰਧਾਰਾ ਸੀ, ਸਾਡੇ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਆ, ਉਹ ਸਿਰਫ ਮੇਲੇ ਹੀ ਮਨਾਉਂਦੇ ਹਨ, ਉਹਨਾਂ ਨੂੰ ਇਤਿਹਾਸ ਨਹੀਂ ਪਤਾ ਹੁੰਦਾ। ਜਿੰਨਾ ਚਿਰ ਸਾਨੂੰ ਸਾਡੇ ਰਹਿਬਰਾਂ ਦਾ ਇਤਿਹਾਸ ਨਹੀਂ ਪਤਾ ਹੋਊਗਾ, ਉਨਾ ਚਿਰ ਸਾਡਾ ਕੋਈ ਵੀ ਉਪਰਾਲਾ ਕਰਨ ਦਾ ਫਾਇਦਾ ਨਹੀਂ ਹੈਗਾ। ਜੋ ਸੰਤ ਰਾਮਾਨੰਦ ਜੀ ਸੀਗੇ, ਉਹਨਾਂ ਦੀ ਬੜੀ ਤਕੜੀ ਦੇਣ ਆ ਸਮਾਜ ਨੂੰ। ਉਹਨਾਂ ਨੇ ਦੁਬਾਰਾ ਆਪਣੇ ਸਮਾਜ ਦੀ ਜੜ੍ਹ ਲਾਈ ਆ ਤੇ ਉਹ ਇੰਨੇ ਕੁ ਤਕੜੇ ਬੁਲਾਰੇ ਸੀ, ਇੰਨੇ ਕੁ ਸੁਲਝੇ ਹੋਏ ਇਨਸਾਨ ਸੀ, ਤਾਂ ਦੂਜੀਆਂ ਕੌਮਾਂ ਤੋਂ ਬਰਦਾਸ਼ਤ ਨਹੀਂ ਹੋਏ, ਪਰ ਫਿਰ ਵੀ ਉਹਨਾਂ ਨੇ ਇੱਕ ਕੌਮ ਨੂੰ ਨਵਾਂ ਜਨਮ ਦਿੱਤਾ ਆ।
ਸੋ ਕੀ ਲੱਗਦਾ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਨੂੰ ਤਿਆਗ ਕੇ, ਬੁਰਾਈਆਂ ਨੂੰ ਤਿਆਗ ਕੇ ਕਿਸ ਤਰ੍ਹਾਂ ਇਸ ਤਰ੍ਹਾਂ ਦੇ ਉਪਰਾਲਿਆਂ ਨਾਲ ਜੁੜਨਾ ਚਾਹੀਦਾ?
ਦੇਖੋ ਜੀ, ਹਰ ਰੋਜ਼ ਨਿੱਤ ਨਵੀਆਂ ਖਬਰਾਂ ਆਉਂਦੀਆਂ, ਪਰ ਫਿਰ ਵੀ ਜਿਹੜਾ ਨੌਜਵਾਨ ਯੂਥ ਹੈ, ਜਿੰਨਾ ਇੱਥੇ ਕੰਮ ਕਰਦਾ ਆ, ਸਾਰੇ ਬਹੁਤ ਵਧੀਆ ਆ। ਤੇ ਜੇ ਨਸ਼ੇ ਤੋਂ ਤਾਂ ਤੁਹਾਨੂੰ ਪਤਾ ਹੀ ਆ, ਜਿੰਨਾ ਬਚ ਲੂਗਾ ਕੋਈ ਉਨਾ ਵਧੀਆ ਹੀ ਆ। ਤੇ ਇਹ ਚੀਜ਼ਾਂ ਨੂੰ ਤਾਂ ਅਸੀਂ ਬਹੁਤ ਗਾਈਡ ਕਰਦੇ ਆ ਵੀ ਜਿੰਨਾ ਬਚ ਲਓ ਉਨਾ ਹੀ ਵਧੀਆ। ਉਹਨਾਂ ਦੀ ਦੱਸੇ ਹੋਏ ਮਾਰਗ ਤੇ ਚੱਲਣ ਦੀ।
ਭਾਈ, ਜਿਹੜਾ ਇਹ ਉਪਰਾਲਾ ਕੀਤਾ ਗਿਆ, ਪਹਿਲੀ ਵਾਰ ਕੀਤਾ ਗਿਆ ਜਾਂ ਪਹਿਲਾਂ ਵੀ ਲੰਗਰ ਲਗਾਇਆ ਜਾਂਦਾ?
ਪਹਿਲਾਂ ਵੀ ਲਗਾਇਆ ਹੋਇਆ ਜੀ, ਹੁਣ ਅੱਗੇ ਤੋਂ ਅੱਗੇ ਚੱਲਦਾ ਰਹੂਗਾ ਹਰ ਸਾਲ।
ਜਿਹੜੀ ਸੰਗਤ ਹੈ ਇਲਾਕੇ ਦੀ, ਪੂਰਾ ਸਹਿਯੋਗ ਦਿੰਦੀ ਹੈ ਆਪਾਂ ਨੂੰ?
ਪੂਰਾ ਸਹਿਯੋਗ ਹੈ ਜੀ ਸੰਗਤ ਦਾ, ਉਹਨਾਂ ਦੀ ਦੇਣ ਆ, ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਜੀ।
ਇਹ ਜਿਹੜੀ ਛਬੀਲ ਔਰ ਲੰਗਰ ਹੈ, ਇਹ ਸਾਲ ਬਾਅਦ ਹੀ ਲੱਗਦੇ ਆ ਜਾਂ ਵਿੱਚ ਵਿਚਾਲੇ ਵੀ?
ਸਾਲ ਬਾਅਦ ਤਾਂ ਲੱਗਦਾ ਹੀ ਲੱਗਦਾ ਜੀ, ਜਿਹੜਾ ਆਪਣਾ ਇਹ 25 ਮਈ ਆ, ਤੇ ਵਿੱਚ ਵੀ ਜਿੱਦਾਂ ਜਿੱਦਾਂ ਕੋਈ ਹੋਰ ਆਉਂਦਾ ਪ੍ਰੋਗਰਾਮ ਤਾਂ ਰੱਖੀਦਾ ਜੀ।
ਗੱਲਬਾਤ ਕਰ ਲਈ, ਧੰਨਵਾਦ।
ਹਾਂਜੀ।